ਅਸੀਂ ਪਹੁੰਚੇ ਹਾਂ ਸਾਬਕਾ ਕਾਂਗਰਸੀ ਆਗੂ ਜਗਮੀਤ ਸਿੰਘ ਬਰਾੜ ਦੀ ਰਿਹਾਇਸ਼ ਵਿਖੇ, ਜਿੱਥੇ ਹੁਣ ਤੋਂ ਕੁਝ ਹੀ ਸਮੇਂ ਬਾਅਦ ਸੂਬੇ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਪਹੁੰਚਣਗੇ। ਜੋ ਅੱਜ ਇੱਥੇ ਗਿਆਰਾਂ ਵਜੇ ਦੇ ਕਰੀਬ ਸਮਾਗਮ ਸ਼ੁਰੂ ਹੋਣਾ ਹੈ, ਉਸ ਸਮਾਗਮ ਦੇ ਵਿੱਚ ਕਾਂਗਰਸੀ ਆਗੂ ਜਗਮੀਤ ਸਿੰਘ ਬਰਾੜ ਨੂੰ ਜੋ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਰਾਈ ਜਾਵੇਗੀ। ਦੇਖਣਾ ਬਣਦਾ ਹੈ ਕਿ ਜੋ ਲੋਕ ਸਭਾ ਹਲਕਾ ਫਿਰੋਜ਼ਪੁਰ ਹੈ, ਇਸ ਹਲਕੇ ਤੋਂ ਅਤੇ ਬਠਿੰਡਾ ਹਲਕੇ ਤੋਂ ਅਕਾਲੀ ਦਲ ਅਤੇ ਕਾਂਗਰਸ ਵੱਲੋਂ ਉਮੀਦਵਾਰਾਂ ਦੀ ਜੋ ਹੈ ਚੋਣ ਨੂੰ ਲਟਕਾਇਆ ਜਾ ਰਿਹਾ ਸੀ। ਸਿਆਸੀ ਹਲਕੇ ਦੱਸ ਰਹੇ ਨੇ ਕਿ ਇਸ ਦਾ ਸਿੱਧਾ ਸੰਬੰਧ ਜੋ ਹੈ ਜਗਮੀਤ ਬਰਾੜ ਨੂੰ ਹੋ ਸਕਦਾ ਹੈ ਕਿ ਅਕਾਲੀ ਦਲ ਆਪਣੇ ਵੱਲੋਂ ਜੋ ਲੋਕ ਸਭਾ ਦੀ ਚੋਣ ਲਈ ਫਿਰੋਜ਼ਪੁਰ ਤੋਂ ਮੈਦਾਨ ਵਿੱਚ ਉਤਾਰੇ।
ਹਾਂਜੀ, ਮੈਂ ਉਹਨਾਂ ਦੀ ਜੀ ਛੋਟੀ ਸਿਸਟਰ ਹੈ।
ਅੱਜ ਇਸ ਸਮਾਗਮ ਸੰਬੰਧੀ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਕਿ ਉਹ ਅਕਾਲੀ ਦਲ ਨਾਲ ਜੁੜ ਰਹੇ ਨੇ?
ਨਹੀਂ ਜੀ, welcome step ਹੈ। ਸਾਰੇ ਪਰਿਵਾਰ ਨੇ ਰਲ ਮਿਲ ਕੇ ਫੈਸਲਾ ਕੀਤਾ ਹੈ ਔਰ ਅਸੀਂ ਬਹੁਤ ਖੁਸ਼ ਹਾਂ ਕਿ ਜਗਮੀਤ ਨੂੰ ਹੁਣ ਦੁਬਾਰਾ ਮੌਕਾ ਮਿਲ ਰਿਹਾ ਹੈ ਪੰਜਾਬ ਦੇ ਲੋਕਾਂ 'ਚ ਵਿਚਰਨ ਦਾ ਤੇ ਘਰ ਵਾਪਸੀ ਹੈ ਸਾਡੇ ਲਈ, ਕਿਉਂਕਿ ਸਾਡੇ ਫਾਦਰ ਸ਼੍ਰੋਮਣੀ ਅਕਾਲੀ ਦਲ 'ਚ ਹੀ ਰਹੇ ਹੈ।
ਤੇ ਉਹਦੇ ਮਿਲਣ ਨਾਲ ਅਕਾਲੀ ਦਲ ਨੂੰ ਕਾਫੀ ਸ਼ਕਤੀ ਮਿਲੇਗੀ, ਕਿਉਂਕਿ ਬੜਾ ਐਕਸਪੀਰੀਅੰਸ ਬੰਦਾ ਹੈ, ਬੜਾ ਓਰੇਟਰ ਹੈ, ਫੀਲਡ 'ਚ ਉਹਨੇ ਲੰਮਾ ਸਮਾਂ ਕੰਮ ਕੀਤਾ ਹੈ, ਉਹਦੇ ਸਾਰੇ ਪੰਜਾਬ ਸੈਲਰ। ਇਸ ਕਰਕੇ ਮੈਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦਿੰਦਾ ਔਰ ਇਹ ਵੀ ਸਮਝਦਾ ਕਿ ਅਕਾਲੀ ਦਲ ਨੂੰ ਉਹਦੇ ਆਉਣ ਨਾਲ ਬੜੀ ਸ਼ਕਤੀ ਮਿਲੇਗੀ। ਇਹਦੀ ਕੋਰ ਕਮੇਟੀ ਨੂੰ ਪਤਾ ਹੁੰਦਾ ਹੈ, ਉਹਦੇ 'ਚ ਮੈਂ ਹੌਲੀ ਹੌਲੀ ਸਾਰਿਆਂ ਨੂੰ ਸਮਝ ਆ ਰਹੀ ਹੈ ਕਿ ਅਸਲੀ ਪੇਰੈਂਟ ਬਾਡੀ ਜਿਹੜੀ ਹੈ ਉਹ ਅਕਾਲੀ ਦਲ ਹੀ ਹੈ।
ਅਸੀਂ ਪਹੁੰਚੇ ਹਾਂ ਸਾਬਕਾ ਕਾਂਗਰਸੀ ਆਗੂ ਜਗਮੀਤ ਸਿੰਘ ਬਰਾੜ ਦੀ ਰਿਹਾਇਸ਼ ਦੇ ਉੱਪਰ। ਸਾਡੇ ਨਾਲ ਮੌਜੂਦ ਹਨ ਸਰਦਾਰ ਜਗਮੀਤ ਸਿੰਘ ਬਰਾੜ ਦੇ ਬ੍ਰਦਰ ਸਰਦਾਰ ਰਿਪਜੀਤ ਸਿੰਘ ਬਰਾੜ, ਜੋ ਖੁਦ ਕਾਂਗਰਸ ਪਾਰਟੀ ਵੱਲੋਂ ਹਲਕਾ ਕੋਟਕਪੂਰਾ ਤੋਂ ਵਿਧਾਇਕ ਰਹਿ ਚੁੱਕੇ ਹਨ। ਜਾਣਾਂਗੇ ਉਹਨਾਂ ਦਾ ਪੱਖ, ਉਹਨਾਂ ਦਾ ਇਸ ਸ਼ਮੂਲੀਅਤ ਸਮਾਗਮ ਸੰਬੰਧੀ ਕੀ ਕਹਿਣਾ ਹੈ। ਜੀ ਬਰਾੜ ਸਾਹਿਬ, ਟੀਮ ਜਾਣਨਾ ਚਾਹੁੰਦੀ ਹੈ ਕਿ ਬਰਾੜ ਸਾਹਿਬ ਦਾ ਇਹ ਫੈਸਲਾ ਕਿਸ ਤੱਥ ਦੇ ਉੱਪਰ ਆਧਾਰਿਤ ਸੀ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਅੱਜ ਦੀ ਇਸ ਅਹਿਮ ਘੜੀ 'ਚ ਸਾਡੇ ਵਿਚਾਰ ਜਾਣਨ ਲਈ, ਸਾਡਾ ਪੱਖ ਸੁਣਨ ਲਈ ਤੁਸੀਂ ਜ਼ਹਿਮਤ ਉਠਾਈ ਹੈ। ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਸਹੀ ਮਾਇਨਿਆਂ 'ਚ ਇਹ ਇੱਕ ਘਰ ਵਾਪਸੀ ਦੇ ਰੂਪ 'ਚ, ਕਿਉਂਕਿ ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਮੀਤ ਸਿੰਘ ਉਹ ਪੰਜ ਵਾਰ ਵਿਧਾਇਕ ਰਹੇ, ਮੰਤਰੀ ਰਹੇ ਔਰ ਉਹਨਾਂ ਦਾ ਸਾਰਾ ਹੀ ਕੈਰੀਅਰ ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂ ਹੋਇਆ ਔਰ ਨਿਰੰਤਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਮੋਹਰੀ ਆਗੂਆਂ ਵਿੱਚੋਂ ਸਨ। ਲੇਕਿਨ ਰਾਜਨੀਤੀ ਦੇ ਸਫ਼ਰ ਵਿੱਚ ਕਈ ਵਾਰ ਅਜਿਹੇ ਕੋਈ ਵਾਕਿਆਤ ਹੋ ਜਾਂਦੇ ਹੈ ਜਿੱਥੇ ਕੋਈ ਨਵੀਂ ਸੋਚ ਜਾਂ ਨਵੀਂ ਪਹਿਲ ਕਦਮੀ ਉਠਾਉਣ ਦੀ ਲੋੜ ਪੈਂਦੀ ਹੈ। ਸੋ ਉੱਨੀ ਸੌ ਅੱਸੀ 'ਚ ਸਰਦਾਰ ਜਗਮੀਤ ਸਿੰਘ ਬਰਾੜ ਔਰ ਉਹਨਾਂ ਦੇ ਤਮਾਮ ਸਾਥੀ ਕਾਂਗਰਸ ਵਿੱਚ ਸ਼ਾਮਲ ਹੋ ਗਏ ਔਰ ਫਿਰ ਲਗਾਤਾਰ ਤੀਹ ਸਾਲ ਇੱਕ ਨਿਸ਼ਕਾਮ ਸੇਵਕ ਵਾਂਗ ਸਾਰੇ ਹੀ ਸਾਥੀਆਂ ਨੇ, ਸਰਦਾਰ ਜਗਮੀਤ ਸਿੰਘ ਬਰਾੜ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਔਰ ਬਾਹਰ ਇਹ ਕੋਸ਼ਿਸ਼ ਕੀਤੀ ਕਿ ਪੰਜਾਬ ਔਰ ਪੰਜਾਬੀਅਤ ਦੇ ਹਿੱਤਾਂ ਨੂੰ ਉਹ ਮੋਹਰੀ ਰੱਖ ਕੇ ਕੋਈ ਪੰਜਾਬ ਦੀ ਸੇਵਾ ਕਰ ਸਕਣ। ਲੇਕਿਨ ਫਿਰ ਮੈਂ ਸਮਝਦਾ ਕਿ ਇੰਨੇ ਲੰਮੇ ਦੌਰ ਵਿੱਚ ਦੀ ਜਦੋਂ ਤੁਸੀਂ ਨਿਕਲਦੇ ਹੋ, ਕੋਈ ਨਾ ਕੋਈ ਵਾਕਿਆਤ ਅਜਿਹੇ ਅਜਿਹੇ ਘਟਦੇ ਹੈ ਕਿ ਤੁਹਾਨੂੰ ਕੋਈ ਪੁਨਰ ਆਪਦਾ ਕਰਨ ਦੀ ਲੋੜ ਪੈਂਦੀ ਹੈ। ਤੋ ਇਹ ਇੱਕ ਤੌਰ 'ਤੇ ਘਰ ਵਾਪਸੀ ਹੈ ਕਿ ਕਾਂਗਰਸ ਪਾਰਟੀ ਦੀ ਲੰਮੇ ਸਮੇਂ ਸੇਵਾ ਕਰਨ ਤੋਂ ਬਾਅਦ ਜਦੋਂ ਕੁਝ ਡਿਫਰੈਂਸਸ ਪੈਦਾ ਹੋਏ, ਮੈਂ ਬਹੁਤ ਬਰੀਫ 'ਚ, ਬਹੁਤ ਸੀਮਤ ਸਮੇਂ 'ਚ ਤੁਹਾਨੂੰ ਦੱਸਦਾ ਕਿ ਅੱਜ ਦੀ ਕਾਂਗਰਸ ਦਾ ਸਵਰੂਪ ਕੀ ਹੈ। ਕੀ ਅਮਰਿੰਦਰ ਸਿੰਘ ਬੌਰਨ ਕਾਂਗਰਸਮੈਨ ਹਨ? ਕੀ ਨਵਜੋਤ ਸਿੰਘ ਸਿੱਧੂ ਦਾ ਕੋਈ ਦੂਰ ਦਾ ਵੀ ਵਾਸਤਾ ਕਾਂਗਰਸ ਨਾਲ ਹੈ? ਕੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਕੋਈ ਕਾਂਗਰਸ ਨਾਲ ਕਿਸ ਕਿਸਮ ਦਾ ਨੇਤਾ ਨਾਤਾ ਹੈ? ਔਰ ਇੱਕ ਪਾਸੇ ਜਗਮੀਤ ਸਿੰਘ ਬਰਾੜ, ਜਿਨ੍ਹਾਂ ਨੇ ਸ਼੍ਰੀਮਤੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਰਾਹੁਲ ਗਾਂਧੀ, ਸੋਨੀਆ ਗਾਂਧੀ ਲਗਾਤਾਰ ਕਾਂਗਰਸ ਪਾਰਟੀ ਪ੍ਰਤੀ ਵਫਾਦਾਰ ਹੋ ਕੇ ਉਹਨਾਂ ਨੇ ਆਪਦੀ ਭੂਮਿਕਾ ਨਿਭਾਈ। ਲੇਕਿਨ ਆ ਇੱਕ ਘਰ ਵਾਪਸੀ ਦਾ ਅੱਜ ਇੱਕ ਸੁਨਹਿਰਾ ਦਿਨ ਹੈ। ਮੈਂ ਸਮਝਦਾ ਕਿ ਸ਼ਾਇਦ ਈਸ਼ਵਰ ਨੇ, ਪ੍ਰਮਾਤਮਾ ਨੇ, ਗੁਰੂ ਮਹਾਰਾਜ ਨੇ ਪੰਥ ਦੀ ਸੇਵਾ ਲੈਣ ਲਈ, ਕੌਮ ਦੀ ਸੇਵਾ, ਪੰਜਾਬੀਅਤ ਦੀ ਸੇਵਾ ਲੈਣ ਲਈ ਇਹ ਇੱਕ ਪਲੇਟਫਾਰਮ ਮੁਹੱਈਆ ਕਰਵਾਇਆ, ਜਿਹਦੇ ਸਰਪ੍ਰਸਤ ਹਿੰਦੁਸਤਾਨ ਦੇ ਨਹੀਂ, ਦੁਨੀਆ ਦੇ ਸਰਮੌਰ ਆਗੂਆਂ ਚੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਨ। ਔਰ ਮੈਂ ਸਮਝਦਾ ਬਹੁਤ ਵਿਅਕਤੀਗਤ ਟਿੱਪਣੀ ਹੈ ਕਿ ਅਗਰ ਆਪਦੀ ਇੱਕੀਵੀਂ ਸਦੀ ਦੀ ਰਾਜਨੀਤੀ ਦਾ ਅਸਲ ਚਿਹਰਾ ਮੋਹਰਾ ਕਿ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਕੇ ਸੁਖਬੀਰ ਸਿੰਘ ਬਾਦਲ ਜੀ ਨੇ ਇਹ ਇੱਕ ਸਬੂਤ ਪੇਸ਼ ਕੀਤਾ ਹੈ ਕਿ ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਅਸੀਂ ਬਹੁਤ ਖੁਸ਼ ਹਾਂ, ਸਾਰੇ ਸਾਰੇ ਸਾਥੀ, ਸਾਰੇ ਪਿੰਡਾਂ ਦੇ, ਮੋਗਾ ਤੋਂ ਲੈ ਕੇ ਫਰੀਦਕੋਟ ਪਾਰਲੀਮਾਨੀ ਹਲਕਾ, ਬਠਿੰਡਾ ਪਾਰਲੀਮਾਨੀ ਹਲਕਾ, ਮਾਨਸੇ ਤੱਕ ਦੇ ਵਰਕਰ ਅੱਜ ਇੱਥੇ ਸ਼ਾਮਲ ਹੋਣਗੇ ਔਰ ਚੰਗਾ ਰਹੇਗਾ, ਈਸ਼ਵਰ ਕਰੇ ਇਹ ਸਫ਼ਰ। ਸੋ ਇੰਨੀ ਕੁ ਸਾਡੀ ਵਿਅਕਤੀਗਤ ਤੁਹਾਨੂੰ ਬੇਨਤੀ।
ਬਰਾੜ ਸਾਹਿਬ, ਇੱਕ ਜੋ ਅਕਾਲੀ ਆਗੂ ਨੇ, ਉਹਨਾਂ ਨੂੰ ਭਵਿੱਖ ਦੇ ਵਿੱਚ ਜਗਮੀਤ ਬਰਾੜ ਜੀ ਦੇ ਹਾਈਟ ਦੇ ਮੁਤਾਬਕ ਕਿਤੇ ਵੀ ਸਟੈਂਡ ਨਹੀਂ ਕਰਦੇ, ਉਹਨਾਂ ਦੇ ਮੁਤਾਬਕ ਇਸ ਪਰਿਵਾਰ ਦੀ ਕੀ ਰਣਨੀਤੀ ਹੋ ਸਕਦੀ ਹੈ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ, ਜੋ ਲੋਕ ਸਭਾ ਹੁੰਦੀ ਹੈ ਜਾਂ ਵਿਧਾਨ ਸਭਾ ਹੁੰਦੀ ਹੈ?
ਦੇਖੋ, ਪਿਛਲੇ ਤਿੰਨ ਦਿਨਾਂ ਤੋਂ ਸਾਰੇ ਹੀ ਸੀਨੀਅਰ ਲੀਡਰਸ ਨਾਲ, ਜੋ ਇੱਥੋਂ ਦੇ ਸਥਾਨਕ ਵਿਧਾਇਕ ਨੇ, ਸਾਡਾ ਅਜ਼ੀਜ਼ ਹੈ, ਸਾਡਾ ਭਤੀਜ ਹੈ ਰੋਜ਼ੀ ਬਰਕੰਦੀ ਜੀ ਤੋਂ ਔਰ ਦੂਜੇ ਆਗੂਆਂ ਨਾਲ, ਕਿਉਂਕਿ ਇੱਕ ਬਹੁਤ ਪੁਰਾਣਾ ਰਿਸ਼ਤਾ ਪਰਿਵਾਰ ਦਾ ਰਿਹਾ ਹੈ। ਮੈਂ ਮਿਸਾਲ ਦੇ ਤੌਰ ਤੇ ਸਿਰਫ ਇੱਕ ਮਿਸਾਲ ਤੁਹਾਨੂੰ ਦਿੰਦਾ ਹੈ ਕਿ ਸਰਦਾਰ ਮਨਜੀਤ ਸਿੰਘ ਬਰਕੰਦੀ ਹੋਰਾਂ ਨਾਲ ਮੇਰੇ ਪਿਤਾ ਜੀ ਵੇਲੇ ਉਹ ਕੰਮ ਕਰਦੇ ਰਹੇ ਸ਼੍ਰੋਮਣੀ ਅਕਾਲੀ ਦਲ 'ਚ ਔਰ ਬੜਾ ਨੇੜ ਦਾ ਉਹਨਾਂ ਦਾ ਰਿਸ਼ਤਾ ਰਿਹਾ। ਸੋ ਕਾਂਗਰਸ ਪਾਰਟੀ ਦੀ ਹੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨਾਲ, ਉਹਨਾਂ ਦੇ ਪਰਿਵਾਰਾਂ ਨਾਲ, ਉਹਨਾਂ ਦੇ ਵੱਡ ਵਡੇਰਿਆਂ ਨਾਲ ਮੇਰੇ ਪਿਤਾ ਜੀ ਤੋਂ ਲੈ ਕੇ ਹੁਣ ਤੱਕ ਇੱਕ ਬਹੁਤ ਸੁਹਾਨਾ ਰਿਸ਼ਤਾ, ਖੂਬਸੂਰਤ ਰਿਸ਼ਤਾ ਰਿਹਾ ਤੇ ਅਸੀਂ ਇਹ ਬਹੁਤ ਫਰਾਕ ਦਿਲੀ ਨਾਲ ਲੀਡਰ ਨੂੰ ਲੀਡਰ ਮੰਨ ਕੇ, ਆਗੂਆਂ ਨੂੰ ਆਗੂ ਮੰਨ ਕੇ, ਸੀਨੀਅਰਿਟੀ ਨੂੰ ਮੁੱਖ ਰੱਖ ਕੇ ਅਸੀਂ ਇਸ ਸਫ਼ਰ ਨੂੰ ਅੱਗੇ ਲੈ ਕੇ ਜਾਵਾਂਗੇ।
ਧੰਨਵਾਦ ਬਰਾੜ ਸਾਹਿਬ, thank.
Candidates ਕਦੋਂ ਅਨਾਉਂਸ ਕਰ ਰਹੇ ਹੋ ਫਿਰੋਜ਼ਪੁਰ ਤੇ Bathinda?
ਸਾਡੀ within within a few days.
ਤੁਸੀਂ ਖੁਦ ਵੀ ਇਲੈਕਸ਼ਨ ਲੜ ਰਹੇ ਹੋ ਫਿਰੋਜ਼ਪੁਰ ਤੋਂ।
ਮੈਂ ਕੁਛ ਨਹੀਂ, ਸਾਡੀ ਪਾਰਟੀ ਦੀ ਕੋਰ ਕਮੇਟੀ ਬਹਿ ਕੇ ਫੈਸਲਾ ਕਰਦੀ ਹੁੰਦੀ ਹੈ। ਸੋ ਸਾਡੀ ਐਕਚੁਅਲੀ ਇਲੈਕਸ਼ਨ 'ਚ ਬਿਜ਼ੀ ਸੀ, ਕੋਰ ਕਮੇਟੀ ਮਿਲ ਨਹੀਂ ਸਕੀ। ਜਲਦੀ ਮੀਟਿੰਗ ਸੱਦਾਂਗੇ, ਉਹਦਾ ਫਾਈਨਲ। ਉਹਨਾਂ ਨੇ ਕਿਹਾ ਮੈਂ ਅਨਕੰਡੀਸ਼ਨਲ ਹੈ, ਕੋਈ ਗੱਲ ਨਹੀਂ।
ਸਾਡੀਆਂ ਮਿੰਨਤਾਂ ਕਰਦੇ ਰਹੇ ਆ, ਇਹ ਹਤਾਸ਼ ਨੇ, ਅਕਾਲੀ ਦਲ ਵੀ ਹਤਾਸ਼ ਹੈ ਤੇ ਇੱਕ ਪਲੱਸ ਇੱਕ ਜ਼ੀਰੋ।
ਯਾਰ ਆਪਾਂ ਆਪਾਂ ਇਹ ਜਿਹੀ ਛੋਟੀ ਗੱਲਾਂ 'ਚ ਨਹੀਂ ਪੈਣਾ। Let's not get into it. Thank.